ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ Punjabi Vlogger Simar ਵਿੱਚ। ਤਾਂ ਦੋਸਤੋ, ਅੱਜ ਅਸੀਂ ਤੁਹਾਡੇ ਵਾਸਤੇ ਲੈ ਕੇ ਹਾਜ਼ਰ ਹੋ ਚੁੱਕੇ ਹਾਂ ਜੀ ਲੁਧਿਆਣੇ ਦਾ ਬਸਤੀ ਜੋਧੇਵਾਲ ਦਾ ਬਾਜ਼ਾਰ, ਔਰ ਇਹਦੇ ਵਿੱਚ ਲੱਗੀਆਂ ਨੇ ਜੀ ਸੇਲਾਂ, ਕਿਉਂਕਿ ਸੀਜ਼ਨ ਚੱਲ ਰਿਹਾ ਹੈ ਜੀ ਫੁੱਲ, ਤਾਂ ਫੁੱਲ ਸੇਲਾਂ ਨੇ। ਆ ਇੱਥੇ ਭਾਲੂ ਵਾਲਾ ਸੂਟ ਹੈ ਨਾ ਜਿਹੜਾ, ਇਹ ਉਰੇ ਸਿਰਫ 250-250 ਰੁਪਏ ਨੂੰ ਮਿਲ ਰਿਹਾ ਹੈ। ਹੁੱਡੀ ਟਾਈਪ ਹੁੰਦਾ ਜਿਹੜਾ, ਮਤਲਬ ਇਹਦਾ ਪਜਾਮਾ ਨਹੀਂ ਹੈ ਨਾਲ, ਵਿਦ ਕੈਪ 250 ਰੁਪਏ ਦਾ ਇਹ। ਸਾਈਜ਼ ਜਿਹੜਾ ਮਰਜ਼ੀ ਲਓ ਜੀ ਤੁਸੀਂ। ਤਾਂ ਮੈਂ ਕਿਹਾ ਚੱਲ ਤੁਹਾਡੇ ਨਾਲ ਇਹ ਵੀਡੀਓ ਅਸੀਂ ਸ਼ੇਅਰ ਕਰਦੇ ਹਾਂ। ਬਸਤੀ ਜੋਧੇਵਾਲ ਦੇ ਅਸੀਂ ਬਾਜ਼ਾਰ ਤੁਹਾਡੇ ਨਾਲ ਮੈਂ ਕਾਫੀ ਸ਼ੇਅਰ ਕਰ ਰਹੀ ਹਾਂ, ਸੰਡੇ ਸੇਲ ਵੀ ਸ਼ੇਅਰ ਕਰ ਰਹੀ ਹਾਂ, ਤੇ ਤੁਸੀਂ ਵੀਡੀਓਜ਼ ਨੂੰ ਬਹੁਤ ਜ਼ਿਆਦਾ ਪਿਆਰ ਵੀ ਦੇ ਰਹੇ ਹੋ। ਤੁਹਾਡਾ ਬਹੁਤ ਬਹੁਤ ਦਿਲੋਂ ਧੰਨਵਾਦ। ਇਸੇ ਤਰ੍ਹਾਂ ਆਪਣਾ ਪਿਆਰ ਬਣਾਈ ਰੱਖੋ ਜੀ। ਔਰ ਹਾਂ, ਦੇਖੋ ਪਹਿਲਾਂ ਇੱਥੇ ਤੁਸੀਂ ਰਸ਼ ਦੇਖੋ, ਤੇ ਜਿਹੜੇ ਆਹ ਵਾਲੇ ਇੱਥੇ ਸ਼ਰਟਾਂ ਏ, ਇਹ 200 ਰੁਪਏ ਦੀ ਇੱਕ ਤੇ 350 ਰੁਪਏ ਦੀਆਂ ਦੋ। ਆਹ ਵਾਲੀਆਂ ਜਰਾਬਾਂ ਏ ਜੀ ਗਰਮ, ਇੱਥੇ 100 ਰੁਪਏ ਦੇ 6 ਜੋੜੇ। ਔਰ ਪੂਰੇ ਦਾ ਪੂਰੇ ਮਾਰਕੀਟ, ਇਹ ਵਾਲੀ ਮਾਰਕੀਟ ਰਿਟੇਲ ਦੀ ਮਾਰਕੀਟ ਹੈ ਜੀ। ਔਰ ਇੱਥੇ ਸਾਰਾ ਤੁਹਾਨੂੰ ਮਿਕਸ ਕੱਪੜਾ ਮਿਲੇਗਾ, ਮਤਲਬ ਰੈਡੀਮੇਡ ਕੱਪੜਾ ਵੀ ਮਿਲੇਗਾ ਔਰ ਅਣਸਟਿਚ ਕੱਪੜਾ ਵੀ ਮਿਲੇਗਾ। ਬਸਤੀ ਜੋਧੇਵਾਲ ਦਾ ਬਹੁਤ ਹੀ ਜ਼ਿਆਦਾ ਮਸ਼ਹੂਰ ਬਾਜ਼ਾਰ ਹੈ। ਬਸਤੀ ਚੌਂਕ ਵਿੱਚ ਬਸ ਨਾਲ ਹੀ ਬਾਜ਼ਾਰ ਸਟਾਰਟ ਹੋ ਜਾਂਦਾ ਹੈ ਜੀ। ਅਗਰ ਤੁਸੀਂ ਜਲੰਧਰ ਬਾਈਪਾਸ ਸਾਈਡ ਤੋਂ ਆਉਂਦੇ ਹੋ ਤਾਂ ਬਹੁਤ ਹੀ ਮਤਲਬ ਨੇੜੇ ਆ ਜਲੰਧਰ ਬਾਈਪਾਸ ਤੋਂ, ਤਾਂ ਜਸਟ 5 ਕੁ ਮਿੰਟ ਦਾ ਰਸਤਾ ਇਹ। ਤਾਂ ਇਹ ਦੇਖੋ ਜੀ ਬੱਚਿਆਂ ਦੇ ਸ਼ਰਾਰੇ ਗਰਾਰੇ ਸਿਰਫ ਉਰੇ 5-5, 6-600 ਰੁਪਏ ਦੇ ਹੈ ਇਹ, ਮਤਲਬ ਛੋਟੇ ਬੱਚਿਆਂ ਦੇ ਜਿਹੜੇ ਰੈਡੀਮੇਡ ਕੱਪੜੇ ਹੁੰਦੇ। ਤਾਂ ਦੇਖੋ ਜੀ ਦੋਨੋਂ ਸਾਈਡ, ਮਤਲਬ ਡਬਲ ਸਾਈਡ ਸੜਕ ਹੈ ਇਹ, ਇੱਕ ਆਉਣ ਵਾਲੀ ਇੱਕ ਜਾਣ ਵਾਲੀ, ਤੇ ਦੁਕਾਨਾਂ ਏ ਇਹਨਾਂ ਦੀ ਪੂਰੀ ਮਾਰਕੀਟ ਵਿੱਚ। ਔਰ ਬਾਹਰ ਬੈਠੇ ਹੁੰਦੇ ਲੈ ਕੇ ਇਸ ਤਰ੍ਹਾਂ ਰੇਹੜੀਆਂ ਫੜੀਆਂ ਵਾਲੇ, ਕਿਉਂਕਿ ਇਸ ਵਾਲੇ ਬਾਜ਼ਾਰ ਵਿੱਚ ਸੰਡੇ ਨੂੰ ਸਭ ਤੋਂ ਵੱਧ ਸੇਲ ਲੱਗਦੀ ਹੈ ਜੀ। ਔਰ ਹਾਂ, ਵੀਡੀਓ ਪਸੰਦ ਆਉਂਦੀ ਪਲੀਜ਼ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ, ਤੇ ਚੈਨਲ Punjabi Vlogger Simar ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਜੀ। ਤੇ ਤੁਹਾਡਾ ਕੋਈ ਵੀ ਸਵਾਲ ਹੈ ਤੁਸੀਂ ਕਮੈਂਟ ਸੈਕਸ਼ਨ ਵਿੱਚ ਪੁੱਛ ਸਕਦੇ ਹੋ। ਆਹ ਵਾਲੇ ਟੋਪ ਇੱਥੇ ਸਿਰਫ 100-100 ਰੁਪਏ ਦੇ ਸੀਗੇ, 100-100 ਰੁਪਏ ਦੀਆਂ ਸੇਲਾਂ, ਜਿਹੜੇ ਕੁੜੀਆਂ ਨੀਚੇ ਤੇ ਮਤਲਬ ਜੈਕਟਾਂ ਦੇ ਥੱਲੇ ਤੇ ਐਜ਼ ਏ ਇਨਰ ਵਗੈਰਾ ਜਿਵੇਂ ਹਾਈ ਨੈਕ ਵਾਲੇ ਹੁੰਦੇ ਆ ਨਾ, ਇਹ ਗਰਮ ਟੋਪ ਸਿਰਫ ਉਰੇ 100-100 ਰੁਪਏ ਦੇ ਆ। ਸੇਲ ਲੱਗੀ ਹੁੰਦੀ, ਇਹ ਵਾਲੀ ਸੇਲ ਸਿਰਫ ਸੰਡੇ ਨੂੰ ਹੀ ਲੱਗਦੀ ਹੈ। ਅਗਰ ਤੁਸੀਂ ਲੁਧਿਆਣੇ ਵਿੱਚ ਵਿੰਟਰ ਦੇ ਕੱਪੜੇ ਲੈਣ ਦੀ ਸੋਚ ਰਹੇ ਹੋ ਤਾਂ 100-100 ਰੁਪਏ ਦੇ ਲੈ ਸਕਦੇ ਹੋ। ਆਹ ਡਰੈਸ ਜੀ ਇੱਥੇ 200 ਰੁਪਏ ਦੀ ਹੈ, ਮਤਲਬ ਵਾਲਾਂ ਜੇ ਟਾਈਪ ਵਾਂਗੂ ਹੈ ਇਹ, ਵਧੀਆ ਸੀਗਾ ਟੋਪ। ਤੇ ਆਹ ਵਾਲੇ ਗਰਮ ਪਲਾਜ਼ੋ ਸਿਰਫ ਉਰੇ 100-100 ਰੁਪਏ ਨੂੰ ਹੈ। ਕਲਰ ਜਿਹੜਾ ਮਰਜ਼ੀ ਲੈ ਲਓ, ਬਲੈਕ, ਰੈੱਡ, ਗ੍ਰੀਨ, ਪਰਪਲ, ਇਸ ਤਰ੍ਹਾਂ ਜਿਹੜਾ ਮਰਜ਼ੀ ਕਲਰ ਲੈ ਲਓ, 100-100 ਰੁਪਏ ਨੂੰ। ਤਾਂ ਹੁਣ ਦੇਖੋ ਜੀ ਅਸੀਂ ਥੋੜ੍ਹਾ ਜਿਹਾ ਅੱਗੇ ਚੱਲਦੇ ਹਾਂ, ਤੇ ਪੂਰੇ ਬਾਜ਼ਾਰ ਵਿੱਚ ਬਹੁਤ ਜ਼ਿਆਦਾ ਰਸ਼ ਸੀਗਾ, ਕਿਉਂਕਿ ਸੰਡੇ ਨੂੰ ਇਸ ਬਾਜ਼ਾਰ ਵਿੱਚ ਬਹੁਤ ਜ਼ਿਆਦਾ ਭੀੜ ਲੱਗੀ ਹੁੰਦੀ ਹੈ। ਉਸ ਦਾ ਕਾਰਨ ਇਹੀ ਹੈ ਕਿ ਉਰੇ ਸੇਲਾਂ ਲੱਗੀਆਂ ਹੁੰਦੀਆਂ। ਆਹ ਕੋਟੀਆਂ ਉਰੇ ਸਿਰਫ 2-2, 250-250 ਰੁਪਏ ਨੂੰ ਹੈ ਇਹ।
Ladies ਕੋਟੀ ਹੈ, ਮਤਲਬ ਜਿਹੜੀ ਫੈਦਰ ਜੇ ਟਾਈਪ ਦੀ ਉੱਨ ਹੁੰਦੀ ਨਾ, ਉਸ ਵਾਲੀ ਉੱਨ ਵਿੱਚ ਸੀਗੀ ਇਹ, ਨਿੱਘੀਆਂ ਏ। ਤਾਂ ਦੇਖੋ ਜੀ ਬਾਜ਼ਾਰ ਵਿੱਚ ਤੁਸੀਂ ਰਸ਼, ਤੇ ਇੱਧਰ ਟੋਪੀਆਂ ਏ ਸਿਰਫ ਉਰੇ 50-50 ਰੁਪਏ ਨੂੰ ਭਾਈ ਨੇ ਇੱਥੇ ਲਗਾ ਕੇ ਬੈਠਾ ਏ ਨੀਚੇ ਹੀ। ਤਾਂ ਮਤਲਬ ਇਸ ਤਰ੍ਹਾਂ ਹੀ ਹੁੰਦਾ ਸੰਡੇ ਨੂੰ, ਕਿਉਂਕਿ ਫੈਕਟਰੀਆਂ ਵਾਲਿਆਂ ਨੂੰ ਛੁੱਟੀਆਂ ਹੁੰਦੀਆਂ, ਮਤਲਬ ਉਸ ਦਿਨ ਸੰਡੇ ਨੂੰ ਛੁੱਟੀ ਹੁੰਦੀ ਤੇ ਪੂਰੇ ਬਾਜ਼ਾਰ ਵਿੱਚ ਬਹੁਤ ਜ਼ਿਆਦਾ ਰਸ਼ ਇਸੇ ਕਾਰਨ ਕਰਕੇ ਹੁੰਦਾ ਕਿ ਉਰੇ ਸੇਲ ਲੱਗਦੀ ਹੈ ਔਰ ਸੀਜ਼ਨ ਫੁੱਲ ਚੱਲ ਰਿਹਾ ਹੈ ਜੀ। ਤਾਂ ਹੁਣ ਅਸੀਂ ਗੱਲ ਕਰਾਂਗੇ, ਇਹ ਲੁਧਿਆਣੇ ਦਾ ਦੂਸਰਾ ਬਾਜ਼ਾਰ ਹੈ ਜੀ, ਜਿਹੜਾ ਕਿ ਘੰਟਾ ਘਰ ਵਾਲਾ ਬਾਜ਼ਾਰ ਹੈ। ਇਹ ਵਾਲੀ ਮਾਰਕੀਟ ਵਿੱਚ ਤੁਹਾਨੂੰ ਸੈਕਿੰਡ ਹੈਂਡ ਕੱਪੜੇ ਮਿਲਣਗੇ। ਇਹ ਵਾਲਾ ਜੀ ਘੰਟਾ ਘਰ ਜਿਹੜਾ ਪੁਲ ਹੈ ਨਾ, ਉਸ ਦੇ ਥੱਲੇ ਹੀ ਬੈਠੇ ਹੁੰਦੇ ਲੈ ਕੇ, ਜਿਸ ਸਾਈਡ ਰੇਲਵੇ ਸਟੇਸ਼ਨ ਹੈ, ਬਸ ਉਸਦੇ ਤੁਸੀਂ ਖੱਬੇ ਪਾਸੇ ਦੇਖੋਗੇ ਨਾ, ਸੱਜੇ ਪਾਸੇ, ਖੱਬੇ ਸੱਜੇ ਮਤਲਬ ਦੋਨੋਂ ਪਾਸੇ ਇੱਥੇ ਸੈਕਿੰਡ ਹੈਂਡ ਕੱਪੜੇ ਵਾਲਿਆਂ ਦੀ ਮਾਰਕੀਟ ਹੈ। ਪੂਰੀ ਦੀ ਪੂਰੀ ਮਤਲਬ ਮਾਰਕੀਟ ਸੈਕਿੰਡ ਹੈਂਡ ਕੱਪੜੇ ਦਿੰਦੇ ਨੇ। ਆ ਜਿਵੇਂ ਗੱਠਾਂ ਬੰਨ੍ਹ ਬੰਨ੍ਹ ਕੇ ਰੱਖੀਆਂ ਨੇ ਇਹਨਾਂ ਨੇ ਸੈਕਿੰਡ ਹੈਂਡ, ਜਿਹੜੇ ਵਧੀਆ ਕੰਡੀਸ਼ਨ ਵਿੱਚ ਹੁੰਦੇ। ਤਾਂ ਹੁਣ ਅਸੀਂ ਤੁਹਾਨੂੰ ਦਿਖਾਉਂਦੇ ਹਾਂ ਪੁਲ ਦੇ ਥੱਲੇ ਥੱਲੇ ਜਾ ਜਾ ਕੇ ਘੰਟਾ ਘਰ ਵਾਲੀ ਮਾਰਕੀਟ, ਕਿਉਂਕਿ ਘੰਟਾ ਘਰ ਵਾਲੀ ਮਾਰਕੀਟ ਵਿੱਚ ਵੀ ਸੰਡੇ ਨੂੰ ਹੀ ਸੇਲ ਲੱਗਦੀ ਹੈ ਤੇ ਇਹ ਵਾਲੀ ਮਾਰਕੀਟ ਵੀ ਬਹੁਤ ਜ਼ਿਆਦਾ ਸਸਤੀ ਹੈ, ਚੌੜੇ ਬਾਜ਼ਾਰ ਦੇ ਬਿਲਕੁਲ ਨਾਲ ਹੈ ਜੀ ਇਹ ਵਾਲੀ ਮਾਰਕੀਟ। ਤੇ ਪੂਰੇ ਦੀ ਪੂਰੀ ਇਹ ਵਾਲੀ ਮਾਰਕੀਟ ਵੀ ਰਿਟੇਲ ਦੀ ਮਾਰਕੀਟ ਹੈ। ਤੇ ਇੱਥੇ ਹੀ ਤੁਹਾਨੂੰ ਲੋਟਰੀਆਂ ਖਰੀਦਣ ਵਾਲਿਆਂ ਦੀਆਂ ਮਾਰਕੀਟ ਵੀ ਬਿਲਕੁਲ ਸਾਹਮਣੇ ਹੀ ਦਿਖਾਈ ਦੇਣਗੀ, ਘੰਟਾ ਘਰ ਦੇ ਬਿਲਕੁਲ ਨਾਲ ਹੈ ਜੀ। ਤਾਂ ਦੇਖੋ ਤੁਸੀਂ ਲੁਧਿਆਣੇ ਦੇ ਬਾਜ਼ਾਰ ਘੁੰਮੋ ਤੇ ਆਹ ਦੇਖੋ ਜੀ, ਆ ਗਿਆ ਜੀ ਘੰਟਾ ਘਰ। ਜਿਹੜੀ ਆ ਤੁਸੀਂ ਸਾਈਡ ਤੇ ਬਿਲਡਿੰਗ ਦੇਖ ਰਹੇ ਹੋ, ਇੱਥੇ ਸਾਰੇ ਲੋਟਰੀਆਂ ਦੀ ਮਾਰਕੀਟ ਹੈ ਇਹ ਵਾਲੀ। ਤਾਂ ਮਤਲਬ ਇਹ ਵੀ ਸੰਡੇ ਦਾ ਹੀ ਸੀਨ ਹੈ, ਬਹੁਤ ਜ਼ਿਆਦਾ ਰਸ਼ ਸੀਗਾ। ਘੰਟਾ ਘਰ ਵਿੱਚ ਵੀ ਜ਼ਿਆਦਾਤਰ ਸੰਡੇ ਨੂੰ ਹੀ ਸੇਲਾਂ ਲੱਗਦੀਆਂ ਨੇ। ਤਾਂ ਦੋਸਤੋ, ਇਹ ਸੀਗੀ ਸਾਡੀ ਅੱਜ ਦੀ ਵੀਡੀਓ। ਵੀਡੀਓ ਪਸੰਦ ਆਉਂਦੀ ਹੈ, ਪਲੀਜ਼ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸੋ ਤੇ ਚੈਨਲ ਪੰਜਾਬੀ ਵਲੋਗਰ ਸਿਮਰ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ। ਹੁਣ ਤੁਹਾਨੂੰ ਅਸੀਂ ਕਿਸੇ ਹੋਰ ਲੁਧਿਆਣੇ ਦੇ ਵਧੀਆ ਜਿਹੇ ਬਾਜ਼ਾਰ ਵਿੱਚ ਮਿਲਦੇ ਆ, ਤਦ ਤੱਕ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਔਰ ਹਾਂ, ਤੁਹਾਡਾ ਕੋਈ ਵੀ ਸਵਾਲ ਹੈ ਕਮੈਂਟ ਸੈਕਸ਼ਨ 'ਚ ਜ਼ਰੂਰ ਪੁੱਛੋ। Bye bye and take care.